ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਇਹ ਹੈਗੇ ਆਪਣੇ ਕੋਲ ਫੈਬਰਿਕ ਕਲਰ, ਇਹਨਾਂ ਵਿੱਚ ਬਹੁਤ ਸਾਰੇ ਸ਼ੇਡਸ ਆ। ਇਹਨਾਂ ਰੰਗਾਂ ਨਾਲ ਆਪਾਂ ਇੱਕ ਸਧਾਰਨ ਜਿਹੇ ਸੂਟ ਨੂੰ ਬਹੁਤ ਸੋਹਣਾ ਤੇ ਕੀਮਤੀ ਬਣਾ ਸਕਦੇ ਹਾਂ। ਇਹ ਹੈਗੇ ਪੇਂਟਿੰਗ ਬਰੱਸ਼, ਜਿਹੜੇ ਆਪਾਂ ਸੂਟ ਪੇਂਟ ਕਰਨ ਦੇ ਲਈ ਵਰਤੋਂ ਵਿੱਚ ਲਿਆਉਂਦੇ ਹਾਂ। ਇਹ ਆਪਾਂ ਇੱਕ ਸੂਟ ਪੇਂਟ ਕੀਤਾ ਹੈ, ਜਿਹਦੇ ਤੇ ਬਹੁਤ ਸੋਹਣੇ ਰੋਜ਼ਿਸ ਬਣਾਏ ਆ, ਜਿਨ੍ਹਾਂ ਦੇ ਕਲਰ ਡਿਫਰੈਂਟ ਹੈ। ਸੈਂਟਰ 'ਚ ਰੋਜ਼ ਆਪਾਂ ਬਣਾਇਆ ਲਾਈਟ ਪਿੰਕ ਕਲਰ ਦਾ ਤੇ ਸਾਈਡ ਤੇ ਦੋਨੇ ਰੋਜ਼ਿਸ ਬਣਾਏ ਆਪਾਂ ਸਕਾਈ ਬਲੂ ਕਲਰ ਦੇ, ਤੇ ਲੀਵਸ ਆਪਾਂ ਬਣਾਈਆਂ ਸੈਪ ਗ੍ਰੀਨ ਪਲੱਸ ਵਾਈਟ ਦਾ ਟੱਚ ਦੇ ਕੇ, ਤੇ ਛੋਟੇ ਛੋਟੇ ਆਪਾਂ ਗੋਲਡਨ ਫਲਾਵਰ ਵੀ ਬਣਾਏ ਆ। ਇਹ ਦੋਨੋਂ ਬੰਚਿਸ ਕਮੀਜ਼ ਦੇ ਪੱਲੇ ਦੇ ਦੋਨੋਂ ਕਾਰਨਰ ਤੇ ਆਉਣਗੇ। ਇਹ ਸਿੰਗਲ ਫਲਾਵਰ ਸਲੀਵ ਤੇ ਆਉਣਗੇ। ਇਸੇ ਤਰ੍ਹਾਂ ਆਪਾਂ ਦੋ ਫਲਾਵਰਸ ਆ ਜਿਹੜੇ ਸਲਵਾਰ ਦੇ ਪੱਲਿਆਂ ਤੇ ਬਣਾਏ ਆ, ਜਿਹੜੇ ਕਿ ਸਲਵਾਰ ਦੇ ਪੌਂਚਿਆਂ ਤੇ ਆਉਣਗੇ। ਸੇਮ ਸਲੀਵ ਵਾਲਾ ਡਿਜ਼ਾਈਨ। ਜੇਕਰ ਆਪਾਂ ਸੂਟ ਦੇ ਸਟੱਫ ਦੀ ਗੱਲ ਕਰੀਏ ਤਾਂ ਇਹ ਹੈਗਾ ਕਰੇਪ ਦਾ ਸੂਟ ਤੇ ਕਲਰ ਹੈਗਾ ਬਹੁਤ ਹੀ ਡਾਰਕ ਜਾਮਨੀ ਕਲਰ, ਬਿਲਕੁਲ ਜਾਮਣ ਵਾਲਾ ਸ਼ੇਡ ਹੈ ਇਹਦਾ। ਵੀਡੀਓ ਦੇ ਵਿੱਚ ਐਗਜ਼ੈਕਟ ਕਲਰ ਹੈ ਜਿਹੜਾ ਨਹੀਂ ਆ ਰਿਹਾ। ਇਹ ਫੈਬਰਿਕ ਹੈ ਜਿਹੜਾ ਉਹ ਕਸਟਮਰ ਦਾ ਆਪਣਾ ਸੀਗਾ, ਆਪਾਂ ਸਿਰਫ ਪੇਂਟਿੰਗ ਕਰਕੇ ਉਹਨੂੰ ਡਿਜ਼ਾਈਨ ਕਰਕੇ ਉਹਨਾਂ ਨੂੰ ਦਿੱਤਾ ਹੈ। ਆਫਟਰ ਸਟਿਚਿੰਗ ਇਹ ਸੂਟ ਕਿਵੇਂ ਦਾ ਬਣਿਆ, ਇਹ ਤੁਹਾਨੂੰ ਆਪਾਂ ਦਿਖਾਵਾਂਗੇ, ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ। ਇਸ ਸੂਟ ਦੀ ਸਟਿਚਿੰਗ ਹੈ ਜਿਹੜੀ ਹਮਰੀਤ ਬੁਟੀਕ ਵਾਲਿਆਂ ਨੇ ਕੀਤੀ ਹੈ। ਰੈਡੀ ਹੋ ਕੇ ਬਹੁਤ ਹੀ ਸੋਹਣਾ ਸੂਟ ਬਣਿਆ ਇਹ। ਤੁਸੀਂ ਵੀ ਆਪਣੇ ਸੂਟ ਇਸ ਤਰ੍ਹਾਂ ਫੈਬਰਿਕ ਪੇਂਟਿੰਗ ਦੇ ਵਿੱਚ ਰੈਡੀ ਕਰ ਸਕਦੇ ਹੋ। ਫੈਬਰਿਕ ਪੇਂਟਿੰਗ ਨਾਲ ਸੰਬੰਧਿਤ ਜੇਕਰ ਤੁਹਾਡੇ ਕੋਲ ਕੋਈ ਸੁਝਾਅ ਆ ਜਾਂ ਤੁਹਾਡਾ ਕੋਈ ਪ੍ਰਸ਼ਨ ਹੈ ਤਾਂ ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਣਾ ਤੇ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਣਾ। ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ ਕਿ ਆਪਾਂ ਡਿਜ਼ਾਈਨ ਟਰੇਸ ਕਿਵੇਂ ਕਰਦੇ ਹਾਂ ਔਰ ਇਹਨਾਂ ਦੇ ਵਿੱਚ ਕਲਰ ਕਿਵੇਂ ਫਿਲ ਕਰਦੇ ਹਾਂ। ਸਮੇਂ ਦੀ ਘਾਟ ਕਾਰਨ ਆਪਾਂ ਜਦੋਂ ਇਹਨੂੰ ਬਣਾਇਆ ਸੀਗਾ ਉਦੋਂ ਇਹਦੀ ਵੀਡੀਓ ਨਹੀਂ ਬਣ ਸਕੀ। ਨੈਕਸਟ ਆਪਾਂ ਉਹਦੀ ਵੀਡੀਓ ਤੁਹਾਨੂੰ ਜ਼ਰੂਰ ਪਾਇਆ ਕਰਾਂਗੇ। ਵੀਡੀਓ ਵਿੱਚ ਇਹ ਕਲਰ ਜਿਹੜਾ ਪ੍ਰੋਪਰ ਨਹੀਂ ਆ ਰਿਹਾ, ਅਦਰਵਾਈਜ਼ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਤੇ ਅਟਰੈਕਟਿਵ ਬਣਿਆ ਤੇ ਸਟਿਚਿੰਗ ਵੀ ਬਹੁਤ ਅੱਛੀ ਹੋਈ ਹੈ ਇਹਦੀ। ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ। ਮਸ਼ੀਨ ਵਰਕ ਦੇ ਨਾਲ ਇਹਦੇ ਪੌਂਚੇ ਬਣਾਏ ਆ, ਦੋਨੋਂ ਪੱਲਿਆਂ ਤੇ ਵੱਡੇ ਫਲਾਵਰ ਬੰਚ ਆ ਗਿਆ ਤੇ ਬਾਹਾਂ ਤੇ single flower. Thank you so much.